ਸਤਿ ਸ਼੍ਰੀ ਅਕਾਲ ਜੀ। ਇਹ ਅੱਜ ਐਂ ਲਾ ਲਓ ਜੀ, ਡੋਰ ਲੈਵਲ ਦੇ ਬੀਮ ਆਪਣੇ ਭਰੇ ਗਏ ਜੀ ਤੇ ਲਗਭਗ ਆਪਣੇ ਕੋਲੇ ਤਿੰਨ ਕੰਧਾਂ ਰਹਿ ਗਈਆਂ। ਬੰਦੇ ਲੱਗੇ ਪਏ ਆ ਤੇ ਕੰਪਲੀਟ ਕਰ ਦਾਂਗੇ। ਢੂਲਾ ਆਪਾਂ ਮੰਗਾ ਲਿਆ, ਡਾਊਨ ਬੀਮ ਦਾ ਢੂਲਾ ਵੀ ਆਪਾਂ ਸ਼ੁਰੂ ਕਰਤਾ ਕਰਨਾ ਜੀ। ਚੈੱਕ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਸਾਡਾ ਕੰਮ ਕਿੱਦਾਂ ਲੱਗਿਆ ਇਹ ਵੀ ਜ਼ਰੂਰ ਦੱਸਿਓ। ਚੈੱਕ ਕਰੋ ਜੀ। ਲਓ ਜੀ।
ਇੱਥੇ ਕਿਉਂ ਰੱਖ ਲੈ, ਫੜ ਇਹਨੂੰ।
ਯਾਰ, ਇੱਟ ਨਾ ਸਟਾਇਆ ਕਰ ਵੀਰੇ ਹੱਥ ਤੋਂ।
ਸਿੱਧੀ ਵੀ ਪੱਥਰ ਵੱਜਦਾ ਹੱਥਾਂ ਤੇ।
ਭਰਾ, ਹੋਰ ਕਿਵੇਂ ਮਰਜ਼ੀ ਲਾ ਲਾ।
ਡਾਊਨ ਬੀਮ ਦਾ ਢੂਲਾ ਤਿਆਰ ਆ ਗਿਆ।